ਪੂਰੀ ਬਹੁਤ ਵਧੀਆ ਤਰੀਕੇ ਦੇ ਨਾਲ ਪੈਰਵਾਈ ਕਰਕੇ ਸਾਰੇ ਲੋਕਾਂ ਨੂੰ ਰਾਹਤ ਦੇਵਾਂਗੇ।
ਜੀ, ਇਹ ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਇਸ ਤੋਂ ਪਹਿਲਾਂ ਵੀ ਜਦੋਂ ਦੋ ਵਾਰ ਇਸ ਤਰੀਕੇ ਦੀ ਕਾਰਵਾਈ, ਕਿ ਅਜਿਹਾ ਕੁਝ ਹੁਣ ਵੀ ਹੋ ਸਕਦਾ ਹੈ? ਅੱਜ ਕੀ ਕੈਬਨਿਟ
ਸਾਹਿਬ, ਸਾਹਿਬ, ਸਰ, ਸਰ ਅੰਦਰ ਨੇ ਐਸਐਸਪੀ ਸਾਹਿਬ, ਸਰ ਥੋੜਾ ਮੰਡੇਰ ਸਾਹਿਬ ਥੋੜਾ ਬੋਲੋ।
ਅਰੋੜਾ ਸਾਹਿਬ ਅੰਦਰ ਨੇ ਮੰਡੇਰ ਸਾਹਿਬ। ਵੱਡੀ ਅਪਡੇਟ ਜਿਹੜੀ ਹੈ ਕਿ ਉਹ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਵਿਜੀਲੈਂਸ ਵਿਭਾਗ ਵੱਲੋਂ ਅੱਜ ਵਿਧਾਇਕ ਰਮਨ ਅਰੋੜਾ ਦੇ ਘਰ ਰੇਡ ਕੀਤੀ ਜਾਂਦੀ ਹੈ ਤੇ ਉਸ ਦੇ ਬਾਅਦ ਜਿਹੜਾ ਐਕਸ਼ਨ ਲਗਾਤਾਰ ਚੱਲਦਾ ਦਿਖਾਈ ਦੇ ਰਿਹਾ। ਇਸ ਸਮੇਂ ਰਮਨ ਅਰੋੜਾ ਦੇ ਘਰ ਦੇ ਬਾਹਰ ਆਇਆ ਸੀ ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਵਿਜੀਲੈਂਸ ਵਿਭਾਗ ਦੀ ਟੀਮ ਜਿਹੜੀ ਅੰਦਰ ਰੇਡ ਕਰ ਰਹੀ ਹੈ ਸਵੇਰ ਤੋਂ ਹੀ, ਔਰ ਇਹ ਬੈਰੀਕੇਟਿੰਗ ਕੀਤੀ ਗਈ ਹੈ ਕਿ ਕੋਈ ਵੀ ਹੋਰ ਜਿਹੜਾ ਵਿਅਕਤੀ ਅੰਦਰ ਨਾ ਜਾਵੇ ਤੇ ਨਾ ਬਾਹਰ ਆ ਪਾਵੇ, ਕਿਉਂਕਿ ਜਿੰਨੇ ਵੀ ਮੇਰੇ ਖਿਆਲ ਪਰਿਵਾਰਿਕ ਸਦੱਸਿਆ ਨੇ ਉਹ ਸਾਰੇ ਵੀ ਅੰਦਰ ਨੇ ਤੇ ਕਿਹਾ ਇਹ ਜਾ ਰਿਹਾ ਹੈਗਾ ਕਿ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਹਾਲਾਂਕਿ ਕੁਝ ਦੇਰ ਪਹਿਲਾਂ ਉਹਨਾਂ ਦੇ ਵਕੀਲ ਨਾਲ ਗੱਲ ਕੀਤੀ ਤੇ ਉਹਨਾਂ ਦੇ ਵਕੀਲ ਦਾ ਇਹ ਕਹਿਣਾ ਸੀਗਾ ਕਿ ਰਮਨ ਅਰੋੜਾ ਹਜੇ ਘਰ ਦੇ ਅੰਦਰ ਹੀ ਹੈ, ਲੇਕਿਨ ਉਹਨਾਂ ਨੂੰ ਹਜੇ ਹਿਰਾਸਤ 'ਚ ਨਹੀਂ ਲਿਆ ਗਿਆ ਕਿਉਂਕਿ ਹਜੇ ਤੱਕ ਅਧਿਕਾਰਿਕ ਜਿਹੜੀ ਪੁਸ਼ਟੀ ਨਹੀਂ ਹੋ ਪਾਈ ਹੈ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਵਿਜੀਲੈਂਸ ਵਿਭਾਗ ਵੱਲੋਂ ਜਿਹੜਾ ਪਹਿਲਾਂ ਨਗਰ ਨਿਗਮ ਦੇ ਵਿੱਚ ਰੇਡ ਕੀਤੀ ਜਾਂਦੀ ਹੈ, ਜਿਹੜੇ ਏਟੀਪੀਸੀ ਸੁਖਦੇਵ ਵਸ਼ਿਸ਼ਟ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਔਰ ਲਗਾਤਾਰ ਜਿਹੜਾ ਪੁਲਿਸ ਅਦਾਲਤ ਵੱਲੋਂ ਰਿਮਾਂਡ ਲੈ ਕੇ ਪੁੱਛਗਿੱਛ ਕਰਦੀ ਹੈ ਔਰ ਕੁਝ ਡਿਟੇਲਾਂ ਆਉਣ ਦੇ ਬਾਅਦ ਜਿਹੜਾ ਇਹ ਐਕਸ਼ਨ ਹੁਣ ਦੁਬਾਰਾ ਦਿਖਾਈ ਦੇ ਰਿਹਾ ਹੈ। ਇਹ ਵੀ ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਰਮਨ ਅਰੋੜਾ ਦੀ ਜਿਹੜੀ ਸੁਰੱਖਿਆ ਸੀ ਉਹ ਵਾਪਸ ਲੈ ਲਈ ਗਈ ਸੀਗੀ। ਜਿੰਨੇ ਵੀ ਸੁਰੱਖਿਆ ਕਰਮੀ ਸੀਗੇ ਉਹ ਵਾਪਸ ਜਿਹੜਾ ਸਰਕਾਰ ਵੱਲੋਂ ਬੁਲਾ ਲਏ ਗਏ ਸੀਗੇ। ਔਰ ਇੱਕ ਸਵਾਲ ਇਹ ਵੀ ਖੜਾ ਹੋ ਗਿਆ ਸੀ ਕਿ ਵਿਧਾਇਕ ਦੇ ਪ੍ਰੋਟੋਕੋਲ ਦੇ ਅਨੁਸਾਰ ਜਿਹੜਾ ਚਾਰ ਤੋਂ ਵੱਧ ਜਿਹੜੇ ਗਨਮੈਨ ਨਹੀਂ ਰਹਿ ਸਕਦੇ, ਲੇਕਿਨ ਉਸ ਦੇ ਬਾਅਦ ਚੌਦਾਂ ਦੇ ਕਰੀਬ ਜਿਹੜੀ ਉਹਨਾਂ ਨੂੰ ਸਿਕਿਉਰਿਟੀ ਸੁਰੱਖਿਆ ਮਿਲੀ ਹੋਈ ਸੀਗੀ। ਔਰ ਇਹ ਸੁਰੱਖਿਆ ਕਹਿ ਸਕਦੇ ਆ ਕਿ ਇੱਕ ਕੈਬਨਿਟ ਰੈਂਕ ਦੇ ਜਿਹੜੇ ਮੰਤਰੀ ਹੁੰਦੇ ਆ ਉਹਨਾਂ ਨੂੰ ਦਿੱਤੀ ਜਾਂਦੀ ਹੈ, ਲੇਕਿਨ ਉਸ ਦੇ ਬਾਅਦ ਜਿਹੜਾ ਲਗਾਤਾਰ ਸਰਕਾਰ ਵੱਲੋਂ ਇਹ ਐਕਸ਼ਨ ਕੀਤਾ ਜਾਂਦਾ ਹੈ। ਹਾਲਾਂਕਿ ਹਜੇ ਕੁਝ ਦੇਰ ਪਹਿਲਾਂ ਹੀ ਭਗਵੰਤ ਮਾਨ ਵੱਲੋਂ ਵੀ ਟਵੀਟ ਕੀਤਾ ਗਿਆ ਸਰਕਾਰ ਵੱਲੋਂ ਕਿ ਉਹਨਾਂ ਨੇ ਕਿਹਾ ਭ੍ਰਸ਼ਟਾਚਾਰ ਨੂੰ ਲੈ ਕੇ ਜਿਹੜਾ ਸਰਕਾਰ ਐਕਸ਼ਨ ਕਰੇਗੀ ਔਰ ਕੋਈ ਵੀ ਹੋਵੇ ਉਸ ਤੇ ਐਕਸ਼ਨ ਲਿੱਤਾ ਜਾਵੇਗਾ। ਫਿਲਹਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਉਹਨਾਂ ਦੇ ਘਰ ਦੀਆਂ ਨੇ ਔਰ ਬਾਹਰ ਤਮਾਮ ਜਿਹੜੇ ਮੀਡੀਆ ਦੇ ਕਰਮੀ ਖੜੇ ਹੋਏ ਨੇ ਔਰ ਦੇਖ ਸਕਦੇ ਨੇ ਕਿ ਲਗਾਤਾਰ ਸਵੇਰ ਤੋਂ ਹੀ ਜਿਹੜੀ ਕਵਰੇਜ ਕੀਤੀ ਜਾ ਰਹੀ ਹੈ ਇਸ ਖਬਰ ਨੂੰ ਲੈ ਕੇ, ਕਿਉਂਕਿ ਇਹ ਇੱਕ ਵੱਡੀ ਖਬਰ ਹੈ। ਔਰ ਰਮਨ ਅਰੋੜਾ ਜਿਹੜੇ ਕਿ ਖਾਸਮ ਖਾਸ ਮੰਨੇ ਜਾਂਦੇ ਸੀਗੇ, ਕਿਉਂਕਿ ਸੀਐਮ ਦੇ ਪਰਿਵਾਰ ਦੇ ਪਰਿਵਾਰਿਕ ਸਦੱਸਿਆ ਜਿਹੜਾ ਇਹਨਾਂ ਦੇ ਘਰ ਆਉਂਦੇ ਸੀਗੇ ਔਰ ਆ ਕੇ ਇੱਥੇ ਜਿਹੜਾ ਉਹਨਾਂ ਦੇ ਗੱਲਬਾਤ ਕਰਦੇ ਸੀਗੇ। ਉਸ ਦੇ ਬਾਅਦ ਇਹ ਵੀ ਦੱਸਿਆ ਜਾਂਦਾ ਹੈ ਕਿ ਕੋਈ ਵੀ ਅਗਰ ਸਮਾਗਮ ਹੁੰਦਾ ਸੀ ਤੇ ਉਹਨਾਂ ਦੇ ਪਰਿਵਾਰਿਕ ਸਦੱਸਿਆਂ ਨੂੰ ਸੱਦਿਆ ਜਾਂਦਾ ਸੀਗਾ ਔਰ ਉਹਨਾਂ ਦੇ ਪਰਿਵਾਰਿਕ ਸਦੱਸਿਆ ਵੀ ਪਹੁੰਚਦੇ ਨੇ। ਹਾਲਾਂਕਿ ਜਿਹੜੀ ਹੁਣ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ ਹੈ, ਉਸ ਕਾਰਵਾਈ ਨੂੰ ਦੇਖ ਕੇ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਹੜੇ ਭ੍ਰਸ਼ਟਾਚਾਰ ਨੂੰ ਲੈ ਕੇ ਸਰਕਾਰ ਦੀ ਜਿਹੜੀ ਮੁਹਿੰਮ ਹੈਗੀ ਹੈ ਉਸ ਦਾ ਇਹ ਅਸਰ ਹੁੰਦਾ ਦਿਖਾਈ ਦੇ ਰਿਹਾ ਹੈ। ਔਰ ਰਮਨ ਅਰੋੜਾ ਤੇ ਜਿਹੜੇ ਭ੍ਰਸ਼ਟਾਚਾਰ ਨੂੰ ਲੈ ਕੇ ਕਈ ਵਾਰ ਸ਼ੀਤਲ ਅੰਗੁਰਾਲ ਲਾਈਵ ਹੋ ਕੇ ਆਰੋਪ ਲਗਾ ਚੁੱਕੇ ਨੇ, ਉਹ ਉਹਨਾਂ ਦੀ ਵੀ ਤਸਵੀਰਾਂ ਸਾਹਮਣੇ ਆਈਆਂ ਸੀ, ਕਿਉਂਕਿ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਲਗਾਤਾਰ ਸ਼ੀਤਲ ਅੰਗੁਰਾਲ ਵੱਲੋਂ ਜਿਹੜਾ ਆਰੋਪ ਲਗਾਏ ਗਏ ਸੀਗੇ ਕਿ ਕਈ ਤਰ੍ਹਾਂ ਦੇ ਭ੍ਰਸ਼ਟਾਚਾਰ ਦੇ ਵਿੱਚ ਲਿਪਤ ਨੇ ਰਮਨ ਅਰੋੜਾ। ਔਰ ਉਸ ਦੇ ਬਾਅਦ ਜਿਹੜਾ ਕਾਫੀ ਸਮੇਂ ਬਾਅਦ ਜਿਹੜਾ ਇਹ ਕਾਰਵਾਈ ਕੀਤੀ ਜਾਂਦੀ ਹੈ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਹਜੇ ਵੀ ਜਿਹੜੀ ਲਗਾਤਾਰ ਪੁੱਛਗਿੱਛ ਜਾਰੀ ਹੈ ਪਰਿਵਾਰਿਕ ਸਦੱਸਿਆਂ ਵੱਲੋਂ, ਅ, ਸਦੱਸਿਆਂ ਤੋਂ ਵਿਜੀਲੈਂਸ ਵਿਭਾਗ ਵੱਲੋਂ, ਔਰ ਕਿਹਾ ਇਹ ਵੀ ਜਾ ਰਿਹਾ ਹੈ ਕਿ ਵਿਜੀਲੈਂਸ ਵਿਭਾਗ ਵੱਲੋਂ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ, ਲੇਕਿਨ ਹਜੇ ਵੀ ਤੁਹਾਨੂੰ ਦੱਸ ਰਹੇ ਕਿ ਅਧਿਕਾਰਿਕ ਪੁਸ਼ਟੀ ਨਹੀਂ ਹੋ ਪਾ ਰਹੀ ਹੈ। ਔਰ ਇੱਥੇ ਸਾਰੇ ਹੀ ਵੇਟ ਕਰ ਰਹੇ ਹੈ ਔਰ ਜਿੰਨੇ ਵੀ ਅਧਿਕਾਰੀ ਹੈ ਉਹ ਕੋਈ ਗੱਲਬਾਤ ਨਹੀਂ ਕਰ ਰਹੇ, ਕਿਉਂਕਿ ਵਿਜੀਲੈਂਸ ਵਿਭਾਗ ਦੀ ਲਗਾਤਾਰ ਜਿਹੜੀ ਰੇਡ ਚੱਲ ਰਹੀ ਹੈ। ਔਰ ਇਹ ਤਸਵੀਰਾਂ ਜਿਹੜੀਆਂ ਨੇ ਰਮਨ ਅਰੋੜਾ ਦੇ ਘਰ ਦੀਆਂ ਨੇ। ਫਿਲਹਾਲ ਆਉਣ ਵਾਲਾ ਹੁਣ ਸਮਾਂ ਹੀ ਦੱਸੇਗਾ ਕਿ ਅੱਗੇ ਜਿਹੜਾ ਅ, ਸਰਕਾਰ ਵੱਲੋਂ ਹੋਰ ਅੱਗੇ ਕੀ ਕਾਰਵਾਈ ਕੀ ਕੀਤੀ ਜਾਂਦੀ ਹੈਗੀ ਹੈ ਤੇ ਰਮਨ ਅਰੋੜਾ ਤੇ ਜਿਹੜੇ ਆਰੋਪ ਲੱਗੇ ਨੇ ਭ੍ਰਸ਼ਟਾਚਾਰ ਨੂੰ ਲੈ ਕੇ, ਉਹਦਾ ਅੱਗੇ ਕੀ ਨਤੀਜਾ ਆਉਂਦਾ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਹਰਜੋਤ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।